ਸੰਦੀਪ, ਸਾਡੀ ਵੀ ਫੋਟੋ ਹੋਣੀ ਚਾਹੀਦੀ।
ਪਾਣੀ ਨੂੰ ਪਾਣੀ ਪਿਲਾ, ਫੋਟੋਆਂ ਬਾਅਦ ਚ ਖਿਚਾ ਲਿਓ। ਪਾਣੀ ਬਹੁਤ ਆਇਆ।
ਤਿੰਨ ਲੱਗੀ, ਪੀ ਲਿਆ ਵੀ ਪੀ ਲਿਆ।
ਉਰੇ ਆ ਜਾ ਉਰੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D TV CHANDIGARH ਤੇ ਮੈਂ ਤੁਹਾਡਾ ਦੋਸਤ ਤੇ ਹੋਸਟ ਕੁਲਦੀਪ ਦਲੇਰ। ਇਸ ਸਮੇਂ ਖੜੇ ਹਾਂ ਜੀ ਅਸੀਂ ਸਿਸਵਾਂ ਰੋਡ ਤੇ। ਇੱਥੇ ਪਿੰਡ ਕਨੌੜਾਂ ਦੇ ਸਮੂਹ ਨੌਜਵਾਨਾਂ ਨੇ, ਕਮੇਟੀ ਨੇ ਮਿੱਠੇ ਠੰਡੇ ਜਲ ਦੀ ਛਬੀਲ ਲਾਈ ਹੋਈ ਹੈ ਤੇ ਇਹ ਜਿਹੜੀ ਛਬੀਲ ਹੈ ਪੰਜਾਬ ਦੇ ਵਿੱਚ ਅਕਸਰ ਲੱਗਦੀਆਂ ਏ ਤੇ ਜਿਹੜੀ ਹੁਣ ਲੱਗੀ ਹੈ ਇਹ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਪੁਰਬ ਨੂੰ ਅਤੇ ਜੂਨ ਚੁਰਾਸੀ ਦੇ ਉਹਨਾਂ ਬੇਅੰਤ ਸ਼ਹੀਦਾਂ ਦੇ ਮਿੱਠੀ ਨਿੱਘੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਇਹਨਾਂ ਨੌਜਵਾਨਾਂ ਨੇ ਸਿਸਵਾਂ ਰੋਡ ਤੇ ਇਹ ਜੋ ਛਬੀਲ ਲਾਈ ਹੋਈ ਹੈ। ਸਾਡੇ ਨਾਲ ਨੌਜਵਾਨ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੀ ਇਹ ਛਬੀਲ ਜਿਹੜੀ ਜੂਨ ਮਹੀਨੇ ਵਿੱਚ ਲਾਈ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਤੇ ਜੂਨ ਚੁਰਾਸੀ ਦੇ ਘੱਲੂਘਾਰੇ 'ਚ ਜੋ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਸਾਰੇ ਦੂਰ ਤੱਕ, ਸਾਰੇ ਸਿੱਖ ਜਗਤ ਤੱਕ ਸੁਨੇਹਾ ਪਹੁੰਚਾਉਣ ਦੇ ਲਈ, ਤਾਂ ਕਿ ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕੀਤਾ ਜਾਵੇ ਤੇ ਆਉਣ ਵਾਲੀ ਜਨਰੇਸ਼ਨ ਸਿੱਖ ਧਰਮ ਦੇ ਨਾਲ ਵੱਧ ਤੋਂ ਵੱਧ ਜੁੜੇ। ਜਿੱਦਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਹੁਤ ਹੀ ਸਿੱਖੀ ਦਾ ਸਿਧਾਂਤ ਵਧਾਇਆ ਸੀਗਾ ਤੇ ਉਸ ਟਾਈਮ ਦੀ ਮੁਗਲ ਹਕੂਮਤ ਨੇ ਜੋ ਸਿੱਖੀ ਸਿਧਾਂਤਾਂ ਨੂੰ ਨਾ ਚੱਲਣ ਦੇ ਹੋਏ ਗੁਰੂ ਮਹਾਰਾਜ ਨੂੰ ਸ਼ਹੀਦ ਕੀਤਾ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇੱਥੇ ਠੰਡੇ ਤੇ ਮਿੱਠੇ ਜਲ ਦੀ ਛਬੀਲ ਲਗਾਈ ਹੈ। ਸਾਰੀ ਕਨੌੜਾਂ ਦੀ ਨਗਰ ਵੱਲੋਂ ਤੇ ਹੋਰ ਨਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਜਲ ਛਬੀਲ ਦਾ ਅਸੀਂ ਆਪਣਾ ਜੋ ਵਰਤਾ ਰਹੇ ਹਾਂ। ਬੱਚੇ ਤੇ ਹੋਰ ਬਜ਼ੁਰਗ ਸੇਵਾਦਾਰ ਸਾਰਿਆਂ ਦੀ ਮਦਦ ਦੇ ਨਾਲ ਇਹ ਅਸੀਂ ਬਹੁਤ ਵਧੀਆ ਉਪਰਾਲੇ ਦੇ ਨਾਲ ਸਾਡਾ ਕੰਮ ਚੱਲ ਰਿਹਾ ਹੈ।
ਅ, ਜੂਨ ਚੁਰਾਸੀ ਦੇ ਜਿਹੜੇ ਸ਼ਹੀਦ ਨੇ, ਉਹਨਾਂ ਬਾਰੇ ਕੋਈ ਅ, ਜਾਣਕਾਰੀ ਦਿਓ।
ਜੂਨ ਚੁਰਾਸੀ ਦੇ ਵਿੱਚ ਜਿੱਦਾਂ ਸੰਤ ਬਾਬਾ ਜਰਨੈਲ ਸਿੰਘ ਤੇ ਜਨਰਲ ਸੁਬੇਗ ਸਿੰਘ, ਜਿਨ੍ਹਾਂ ਨੇ ਆਪਣੇ ਗੁਰੂ ਦੀ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਸਾਡੇ ਦਸਵੇਂ ਪਾਤਸ਼ਾਹ ਦੇ ਸਿਧਾਂਤਾਂ ਨੂੰ ਤੇ ਛੇਵੇਂ ਪਾਤਸ਼ਾਹ ਦੇ ਮੀਰੀ ਪੀਰੀ ਦੇ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਸਿੱਖ ਸਿਧਾਂਤ ਨੂੰ ਕਾਇਮ ਰੱਖਿਆ ਤੇ ਉਹ ਸਾਰਾ ਜਗਤ ਦੇ ਵਿੱਚ, ਸਿੱਖ ਜਗਤ ਦੇ ਵਿੱਚ ਇਹ ਸੁਨੇਹਾ ਪਹੁੰਚਾਇਆ ਤਾਂ ਜੋ ਸ- ਆਪਣੇ ਸਿੱਖੀ ਸਿਧਾਂਤ ਸਦਾ ਸਦਾ ਤੇ ਜੁਗਾਂ ਜੁਗਾਂ ਤੱਕ ਇਹ ਚੱਲਦੇ ਰਹਿਣ।
ਸੋ ਜਿਹੜੇ ਨੌਜਵਾਨ ਨੇ, ਇਹਨਾਂ ਦੇ ਦਿਲਾਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਛਵੀਆਂ ਬਣੀਆਂ ਹੋਈਆਂ ਨੇ, ਜਿਹੜੀ ਤਸਵੀਰਾਂ ਬਣੀਆਂ ਹੋਈਆਂ ਨੇ, ਉਹ ਕਦੇ ਨਹੀਂ ਮਿਟ ਸਕਦੀ, ਕਿਉਂਕਿ ਉਹਨਾਂ ਦੀ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਜਿਹੜੀਆਂ ਸੀ ਕਿਤੇ ਨਾ ਕਿਤੇ ਸਾਡੇ 'ਚ ਕਮੀ ਹੈ ਪ੍ਰਚਾਰਕਾਂ ਦੇ ਵਿੱਚ, ਜਿਹੜੇ ਅਸੀਂ ਦੱਸ ਨਹੀਂ ਸਕੇ ਸਮਾਜ ਨੂੰ। ਸੋ ਹੁਣ ਸਾਡੇ ਕੋਲ ਇੱਕ ਪਲੇਟਫਾਰਮ ਮਿਲਿਆ ਸੋਸ਼ਲ ਮੀਡੀਆ ਦਾ। ਇਸ ਪਲੇਟਫਾਰਮ ਦਾ ਮਕਸਦ ਇਹੀ ਹੁੰਦਾ ਏ ਕਿ ਜਿਹੜੀਆਂ ਛਬੀਲਾਂ ਲੱਗਦੀਆਂ ਨੇ, ਇਹ ਪ੍ਰਚਾਰ ਠੀਕ ਹੈ, ਪ੍ਰਚਾਰ ਅਸੀਂ ਕਰਦੇ ਹਾਂ, ਬਹੁਤੇ ਲੋਕ ਕਹਿੰਦੇ ਆ ਵੀ ਫੋਟੋਆਂ ਪਾਉਂਦੇ ਆ, ਪਰ ਲੇਕਿਨ ਸਾਡਾ ਮਕਸਦ ਫੋਟੋਆਂ ਪਾਉਣਾ ਨਹੀਂ। ਸਾਡਾ ਮਕਸਦ ਸਿਰਫ ਇੰਨਾ ਕੁ ਹੁੰਦਾ ਏ ਕਿ ਸਾਡੇ ਜਿਹੜਾ ਸਮਾਜ ਹੈ, ਹਿੰਦੂ ਸਮਾਜ ਹੈ, ਮੁਸਲਮਾਨ ਸਮਾਜ ਹੈ, ਉਹਨਾਂ ਸਮਾਜ ਨੂੰ ਅਸੀਂ ਆਪਣੇ ਗੁਰੂਆਂ ਦੀਆਂ, ਆਪਣੇ ਯੋਧਿਆਂ ਦੀਆਂ, ਆਪਣੇ ਸ਼ਹੀਦਾਂ ਦੀਆਂ ਜਿਹੜੀਆਂ ਕੁਰਬਾਨੀਆਂ ਕੀਤੀਆਂ, ਤਿੰਨ ਤਿੰਨ ਮਹੀਨੇ ਦੇ ਬੱਚਿਆਂ ਨੂੰ ਆਤੰਕਵਾਦੀ ਕਹਿ ਕੇ ਮਾਰ ਦਿੱਤਾ ਗਿਆ ਜੂਨ ਚੁਰਾਸੀ ਦੇ ਵਿੱਚ ਤੇ ਦਿੱਲੀ ਦੇ ਵਿੱਚ ਤਿੰਨ ਤਿੰਨ ਮਹੀਨੇ ਦੇ ਬੱਚੇ, ਛੇ ਛੇ ਮਹੀਨੇ ਦੇ ਬੱਚੇ, ਤਿੰਨ ਤਿੰਨ ਸਾਲ ਦੀ ਬੱਚੀਆਂ, ਉਹ ਉਹਨਾਂ ਦਾ ਰੇਪ ਕਰਿਆ ਗਿਆ। ਉਹਨਾਂ ਦੀਆਂ ਕੁਰਬਾਨੀਆਂ ਨੂੰ ਅਸੀਂ ਸਮਾਜ ਨੂੰ ਦੱਸ ਸਕੀਏ। ਸੋ ਇਹਨਾਂ ਨੌਜਵਾਨਾਂ ਦਾ ਵੱਡਾ ਉਪਰਾਲਾ ਹੈ, ਪਿੰਡ ਕਨੌੜਾਂ ਦੀ ਸਮੂਹ ਸੰਗਤ ਦਾ ਤੇ ਕਮੇਟੀ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਨੇ ਅੱਜ ਸਿਸਵਾਂ ਰੋਡ ਦੇ ਉੱਤੇ ਛਬੀਲ ਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਜੀ।